ਕਸਬਾ ਭਿੰਡੀ ਸੈਦਾਂ ਦੇ ਨਾਲ ਲੱਗਦੇ ਪਿੰਡ ਟਟਾਣਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਰਕਸ਼ ਅਲੀ ਸ਼ਾਹ ਜੀ ਦੀ ਦਰਗਾਹ ਤੇ ਸਮੂਹ ਪੰਚਾਇਤ ਅਤੇ ਪਿੰਡ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਮੇਲਾ ਕਮੇਟੀ ਦੇ ਉਪਰਾਲੇ ਸਦਕਾ ਸਾਲਾਨਾ ਮੇਲਾ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਦਰਗਾਹ ਤੇ ਚਾਦਰ ਚੜ੍ਹਾਉਣ ਦੀ ਰਸਮ ਮੁੱਖ ਸੇਵਾਦਾਰ ਨਿਸ਼ਾਨ ਸਿੰਘ, ਸਰਪੰਚ ਜੋਗਰਾਜ ਸਿੰਘ ਅਤੇ ਮੇਲਾ ਕਮੇਟੀ ਦੇ ਮੈਂਬਰਾਂ ਵੱਲੋਂ ਅਦਾ ਕੀਤੀ ਗਈ। ਉਪਰੰਤ ਮੇਲੇ ਵਿੱਚ ਪੁੱਜੀ ਪਿੰਡ ਦੀ ਸੰਗਤ ਨੇ ਬਾਬਾ ਜੀ ਦੀ ਦਰਗਾਹ ਤੇ ਮੱਥਾ ਟੇਕ ਕੇ ਬਾਬਾ ਰਸ਼ਕ ਅਲੀ ਸ਼ਾਹ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੇਲੇ ਵਿੱਚ ਪੁੱਜੀ ਗਾਇਕ ਜੋੜੀ ਗੁਰਪਾਲ ਸਿੰਘ ਗਿੱਲ, ਮੈਡਮ ਸੁਖਦੀਪ ਗਿੱਲ ਅਤੇ ਗਾਇਕ ਰਣਜੀਤ ਮਣੀ, ਮੈਡਮ ਹਰਦੀਪ ਦੀਪੀ ਨੇ ਆਪਣੇ ਨਵੇਂ ਪੁਰਾਣੇ ਗੀਤਾਂ ਰਾਹੀਂ ਦੂਰੋਂ ਨੇੜਿਓਂ ਆਈ ਸੰਗਤਾਂ ਦਾ ਖੂਬ ਮਨੋਰੰਜਨ ਕੀਤਾ। ਇਸ ਮੌਕੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੋਂ ਇਲਾਵਾ ਲੰਗਰ ਵੀ ਅਤੁੱਟ ਵਰਤਾਏ ਗਏ। ਇਸ ਮੌਕੇ ਸਰਪੰਚ ਜੋਗਰਾਜ ਸਿੰਘ, ਟੋਨੀ ਸਿੰਘ, ਕਸ਼ਮੀਰ ਸਿੰਘ, ਜੱਗਾ ਸਿੰਘ, ਮਨਜੀਤ ਸਿੰਘ, ਗੋਪੀ ਸਿੰਘ, ਲਾਲ ਸਿੰਘ ਹਲਵਾਈ, ਸ਼ੇਰਾ ਸਿੰਘ, ਬੂਟਾ ਸਿੰਘ, ਸਰਵਣ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ।
ਧੂਮ ਧਾਮ ਨਾਲ ਬਾਬਾ ਜੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ ਤੇ ਮਨਾਇਆ ਜਾਇਆ ਕਰੇਗਾ ਤੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ। ਤੇ ਹਰ ਸਾਲ ਹੀ ਮਨਾਉਣਾ, ਹਰ ਸਾਲ ਮਨਾਇਆ ਜਾਏ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਸਾਰੇ ਇਕੱਠ ਦੇ ਨਾਲ ਹੀ ਹੁੰਦਾ ਹੈ। ਇਹ ਕੋਈ ਨਹੀਂ ਇਕੱਲਾ ਪ੍ਰਧਾਨ ਹੈਗਾ, ਇਹ ਸਾਰਿਆਂ ਦਾ ਸਾਂਝਾ ਮੇਲਾ, ਸਾਰੇ ਮਨਾਉਂਦੇ ਨੇ ਇੱਦਾਂ ਹੀ, ਇੱਦਾਂ ਹੀ ਮਨਾਇਆ ਜਾਇਆ ਕਰੇਗਾ।